ਪੰਜਾਬ ਦੇ Ludhiana ਵਿੱਚ ਇੱਕ ਬਜ਼ੁਰਗ ਵਿਅਕਤੀ ਦੇ ਕਤਲ ਕਰਕੇ ਉਸ ਦੀ ਲਾਸ਼ ਨੂੰ ਝਾੜੀਆਂ ਦੇ ਵਿੱਚ ਹਤਿਆਰਿਆਂ ਨੇ ਸੁੱਟ ਦਿੱਤਾ ਹੈ। ਜੀ ਹਾਂ, ਹਤਿਆਰਾਂ ਨੇ ਵਿਦੇਸ਼ ਵਿੱਚ ਰਹਿੰਦੀ ਮ੍ਰਿਤਕ ਵਿਅਕਤੀ ਦੀ ਕੁੜੀ ਨੂੰ Whatsapp ਤੇ ਮੈਸੇਜ ਭੇਜ ਕੇ ਹੱਤਿਆ ਦੀ ਗੱਲ ਵੀ ਕਬੂਲੀ ਹੈ ਤੇ ਉਸ ਤੋਂ ਮਾਫੀ ਵੀ ਮੰਗੀ ਹੈ। ਕਤਲ ਕਰਨ ਵਾਲਿਆਂ ਨੇ Whatsapp ਕੀਤਾ ਹੈ ਉਸ ਦੀ ਕੁੜੀ ਨੂੰ, ਜੋ ਕਿ ਵਿਦੇਸ਼ ਦੇ ਵਿੱਚ ਰਹਿੰਦੀ ਸੀ। ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ ਹੈ। ਦੱਸ ਦਈਏ ਕਿ ਹਤਿਆਰਾਂ ਨੇ ਉਸ ਨੂੰ ਲੋਕੇਸ਼ਨ ਵੀ ਭੇਜੀ ਜਿੱਥੇ ਉਸ ਦੇ ਪਿਤਾ ਨੂੰ ਮਾਰ ਕੇ ਸੁੱਟਿਆ ਜਾਂਦਾ ਹੈ। ਥਾਣਾ ਦਾਖਾ ਦੀ ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਕਰਕੇ ਪਰਿਵਾਰਕ ਮੈਂਬਰਾਂ ਨੂੰ ਲਾਸ਼ ਨੂੰ ਦੇ ਦਿੱਤਾ ਹੈ। ਉਧਰ ਹੀ ਹਤਿਆਰਾਂ ਦੀ ਪਹਿਚਾਣ ਰਣਜੀਤ ਸਿੰਘ ਕਾਲੋ ਤੇ ਰਣਜੀਤ ਬਾਠ, ਉਸਦੇ ਭਤੀਜੇ ਗੁੱਲੀ ਨਿਵਾਸੀ ਬਾਠ ਵਜੋਂ ਕਰ ਲਈ ਗਈ ਹੈ, ਜੋ ਕਿ ਨਕੋਦਰ ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲੇ ਨੇ। ਜੋ ਜਾਣਕਾਰੀ ਸਾਹਮਣੇ ਆਈ ਹੈ, ਮ੍ਰਿਤਕ ਰਵਿੰਦਰਪਾਲ ਦੇ ਬੇਟੇ ਵਿਕਰਮ ਸੱਗੜ ਨੇ ਦੱਸਿਆ ਕਿ ਉਸਦੇ ਪਿਤਾ ਕੁਝ ਦਿਨਾਂ ਤੋਂ ਲਾਪਤਾ ਸੀ। 29 ਅਗਸਤ ਦੀ ਸਵੇਰ ਉਸਦੇ ਸਾਥੀ ਵਿਨੋਦ ਕੁਮਾਰ ਦੇ ਨਾਲ ਉਹ ਸਿਵਲ ਹਸਪਤਾਲ Ludhiana ਗਿਆ। ਉਸ ਨੂੰ ਸੂਚਨਾ ਮਿਲਦੀ ਹੈ ਕਿ ਇੱਕ ਵਿਅਕਤੀ ਦੀ ਲਾਸ਼ ਝਾੜੀਆਂ ਦੇ ਵਿੱਚ ਮਿਲਦੀ ਹੈ। ਉਸਨੇ ਆਪਣੇ ਪਿਤਾ ਦੀ ਪਹਿਚਾਣ ਕਰ ਲਈ, ਜਿਸ ਤੋਂ ਬਾਅਦ ਘਟਨਾ ਦੀ ਜਾਣਕਾਰੀ ਵਿਦੇਸ਼ ਵਿੱਚ ਰਹਿੰਦੀ ਉਸਨੇ ਆਪਣੀ ਭੈਣ ਕਿਰਨਦੀਪ ਕੌਰ ਨੂੰ ਦਿੱਤੀ। ਦੱਸਦੇ ਕਿ ਕਿਰਨਦੀਪ ਕੌਰ ਨੇ ਉਸਦੇ ਭਰਾ ਨੂੰ ਦੱਸਿਆ ਕਿ ਉਸਦੀ ਟਿਕਟੌਕ ਤੇ ਰਣਜੀਤ ਸਿੰਘ ਕੋਹਲੀ ਉਰਫ ਰਣਜੀਤ ਬਾਠ ਦੇ ਨਾਲ ਗੱਲਬਾਤ ਹੁੰਦੀ ਹੈ। ਉਸ ਦਾ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਉਸਨੇ ਉਸ ਨੂੰ ਕਿਹਾ ਕਿ ਉਹ ਵਿਆਹ ਤੋਂ ਪਹਿਲਾਂ ਉਸ ਨੂੰ ਜਾਣਨਾ ਚਾਹੁੰਦੀ ਹੈ। ਮਾਰਚ 2024 ਨੂੰ ਰਣਜੀਤ ਬਾਠ ਕਿਰਨਦੀਪ ਦੇ ਕੋਲ ਆਸਟ੍ਰੇਲੀਆ ਆ ਜਾਂਦਾ ਹੈ। ਕਿਰਨਦੀਪ ਮੁਤਾਬਕ ਉਹ ਅਕਸਰ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਸਨ। ਰਣਜੀਤ ਸਿੰਘ ਕਾਫੀ ਸ਼ਰਾਬ ਪੀਂਦਾ ਸੀ, ਜਿਸ ਕਾਰਨ ਉਸਦੇ ਘਰ ਦੇ ਬਾਹਰ ਆ ਕੇ ਉਸ ਨੂੰ ਗਾਲਾਂ ਤੱਕ ਕੱਢਦਾ ਸੀ। ਉਸ ਤੇ ਦਬਾਅ ਬਣਾ ਰਿਹਾ ਸੀ ਕਿ ਉਹ ਆਪਣੇ ਪਤੀ ਨੂੰ ਤਲਾਕ ਦੇ ਕੇ ਉਸ ਦੇ ਨਾਲ ਵਿਆਹ ਕਰ ਲਵੇ। ਕਿਰਨਦੀਪ ਦੇ ਭਰਾ ਵਿਕਰਮ ਨੇ ਪੁਲਿਸ ਨੂੰ ਦੱਸਿਆ ਕਿ ਆਰੋਪੀ ਰਣਜੀਤ ਸਿੰਘ ਨੇ ਉਸ ਦੀ ਭੈਣ ਨੂੰ ਧਮਕੀ ਦਿੱਤੀ ਸੀ ਕਿ ਜੇਕਰ ਉਸਨੇ ਤਲਾਕ ਨਾ ਦਿੱਤਾ ਤਾਂ ਉਹ ਉਸ ਨੂੰ ਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਮਾਰ ਦੇਵੇਗਾ। ਇਸ ਧਮਕੀ ਤੋਂ ਬਾਅਦ ਕਿਰਨਦੀਪ ਨੇ ਪੁਲਿਸ ਨੂੰ ਫੋਨ ਕਰਕੇ ਸੂਚਨਾ ਦਿੱਤੀ। ਰਣਜੀਤ ਦੇ ਖਿਲਾਫ ਕੇਸ ਵੀ ਦਰਜ ਕਰਵਾਇਆ। ਆਸਟ੍ਰੇਲੀਆ ਸਰਕਾਰ ਨੇ ਰਣਜੀਤ ਸਿੰਘ ਨੂੰ ਜੂਨ ਮਹੀਨੇ ਵਿੱਚ ਭਾਰਤ ਵਾਪਸ ਭੇਜ ਦਿੱਤਾ। ਆਰੋਪੀ 2024 ਨੂੰ ਬਿਨਾਂ ਬਤਾਏ ਉਸ ਤੋਂ ਬਾਅਦ ਫਿਰ ਆਸਟ੍ਰੇਲੀਆ ਚਲਾ ਜਾਂਦਾ ਹੈ ਤੇ ਉਸ ਨੂੰ ਏਅਰਪੋਰਟ ਤੋਂ ਪੁਲਿਸ ਨੇ ਗ੍ਰਿਫਤਾਰ ਕਰਕੇ ਦੁਬਾਰਾ ਵਾਪਸ ਭੇਜਿਆ। 28 ਅਗਸਤ 2024 ਨੂੰ ਕਰੀਬ ਸ਼ਾਮ 8 ਵਜੇ ਰਣਜੀਤ ਸਿੰਘ ਤੇ ਉਸ ਦਾ ਭਤੀਜਾ ਗੁੱਲੀ ਰਵਿੰਦਰਪਾਲ ਸਿੰਘ ਦੇ ਕੋਲ Ludhiana ਆਏ। ਦੋਨਾਂ ਨੇ ਮਿਲ ਕੇ ਰਵਿੰਦਰਪਾਲ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਰਵਿੰਦਰਪਾਲ ਦੀ ਗਰਦਨ ਤੇ ਨਿਸ਼ਾਨ ਵੀ ਪਏ ਨੇ। ਬਦਮਾਸ਼ਾਂ ਨੇ ਉਸ ਦੀ ਹੱਤਿਆ ਕਰਕੇ, ਕਤਲ ਕਰਕੇ ਉਸ ਦੀ ਲਾਸ਼ ਨੂੰ ਝਾੜੀਆਂ 'ਚ ਸੁੱਟ ਦਿੱਤਾ। ਹਤਿਆਰਾਂ ਨੇ ਕਤਲ ਤੋਂ ਬਾਅਦ ਕਿਰਨਦੀਪ ਨੂੰ ਮੈਸੇਜ ਭੇਜ ਕੇ ਆਪਣਾ ਜੁਰਮ ਵੀ ਕਬੂਲ ਕਰ ਲਿਆ।